ਅੱਜ ਰੂਪਨਗਰ ਦੇ ਵਿੱਚ ਬੀਕੇਯੂ ਖੋਸਾ ਵੱਲੋਂ ਜ਼ਿਲ੍ਹਾ ਪ੍ਰਧਾਨ ਕੁਲਵਿੰਦਰ ਸਿੰਘ ਪੰਜੋਲਾ ਦੀ ਅਗਵਾਈ ਹੇਠ ਸੰਯੁਕਤ ਕਿਸਾਨ ਮੋਰਚਾ ਭਾਰਤ ਦੇ ਸੱਦੇ ਉੱਤੇ ਦਿੱਲੀ ਜੰਤਰ ਮੰਤਰ ਧਰਨੇ ਤੇ ਬੈਠੇ ਜਿਨਸੀ ਸ਼ੋਸ਼ਣ ਦਾ ਸ਼ਿਕਾਰ ਹੋਈ ਇੱਕ ਮਹਿਲਾ ਪਹਿਲਵਾਨ ਨੂੰ ਇਨਸਾਫ ਦਿਵਾਉਣ ਦੇ ਲਈ ਕੇਂਦਰ ਸਰਕਾਰ ਅਤੇ ਰਾਸ਼ਟਰਪਤੀ ਨੂੰ ਡਿਪਟੀ ਕਮਿਸ਼ਨਰ ਰੂਪਨਗਰ ਦੇ ਰਾਹੀਂ ਮੰਗ ਪੱਤਰ ਸੌਂਪਿਆ ਗਿਆ। ਇਸ ਮੌਕੇ ਉਹਨਾਂ ਦੇ ਵੱਲੋਂ ਮਹਾਰਾਜਾ ਰਣਜੀਤ ਸਿੰਘ ਬਾਗ ਤੋਂ ਲੈ ਕੇ ਡਿਪਟੀ ਕਮਿਸ਼ਨਰ ਦਫ਼ਤਰ ਤੱਕ ਪੈਦਲ ਮਾਰਚ ਕੱਢਿਆ ਗਿਆ ਅਤੇ ਗੇਟ ਦੇ ਅੱਗੇ ਬੀਜੇਪੀ ਲੀਡਰ ਬ੍ਰਿਜ ਭੂਸ਼ਣ ਦਾ ਪੁਤਲਾ ਫੂਕਿਆ ਗਿਆ ਅਤੇ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਗੱਲਬਾਤ ਦੇ ਦੌਰਾਨ ਕਿਸਾਨ ਆਗੂਆਂ ਨੇ ਕਿਹਾ ਕਿ ਇਨ੍ਹਾਂ ਪਹਿਲਵਾਨਾਂ ਦੇ ਵੱਲੋਂ ਦੇਸ਼ ਦੇ ਲਈ ਅਨੇਕਾਂ ਹੀ ਕੁਸ਼ਤੀ ਦੰਗਲ ਖੇਡੇ ਗਏ ਨੇ ਅਤੇ ਅਨੇਕਾਂ ਵਾਰ ਸੋਨ ਤਗਮੇ ਤੇ ਹੋਰ ਮੈਡਲ ਜਿੱਤ ਕੇ ਦੇਸ਼ ਦਾ ਨਾਮ ਰੋਸ਼ਨ ਕੀਤਾ ਹੈ ਅਤੇ ਇਹ ਕੁੜੀਆਂ ਸਮੇਤ ਹੋਰ ਹਰ ਵਰਗ ਵਿੱਚ ਖੇਡਣ ਵਾਲੀਆਂ ਕੁੜੀਆਂ ਵਧਾਈ ਦੀਆਂ ਹੱਕਦਾਰ ਹੁੰਦੀਆਂ ਨੇ ਤੇ ਜਿਨ੍ਹਾਂ ਨੇ ਸਮੇਂ-ਸਮੇਂ ਤੇ ਦੇਸ਼ ਦਾ ਮਾਣ ਵਧਾਇਆ ਅਤੇ ਇਸ ਦੇ ਉਲਟ ਇਨ੍ਹਾਂ ਹੋਣਹਾਰ ਪਹਿਲਵਾਨਾਂ ਨੂੰ ਇੱਕ ਬੀਜੇਪੀ ਦੇ ਲੀਡਰ ਦੇ ਵੱਲੋਂ ਕੀਤੇ ਜਿਨਸੀ ਸ਼ੋਸ਼ਣ ਦਾ ਇਨਸਾਫ ਲੈਣ ਦੇ ਲਈ ਕਈ ਦਿਨਾਂ ਤੋਂ ਦਿੱਲੀ ਜੰਤਰ ਮੰਤਰ ਤੇ ਧਰਨੇ ਉੱਤੇ ਬੈਠਣਾ ਪੈ ਰਿਹਾ ਹੈ ਅਤੇ ਸਰਕਾਰਾਂ ਦੇ ਵੱਲੋਂ ਇਹਨਾਂ ਨੂੰ ਇਨਸਾਫ ਦਿਵਾਉਣ ਦੇ ਲਈ ਕੋਈ ਪਹਿਲ ਕਦਮੀ ਨਹੀਂ ਕੀਤੀ ਜਾ ਰਹੀ। ਉਹਨਾਂ ਦੇ ਉਲਟ ਇਸ ਧਰਨੇ ਨੂੰ ਚੁਕਾਉਣ ਦੀ ਕੋਸ਼ਿਸ਼ ਹੋ ਰਹੀ ਹੈ ਅਤੇ ਕਿਸਾਨ ਮੋਰਚਾ ਦੇ ਆਗੂ ਕੁਲਵਿੰਦਰ ਸਿੰਘ ਪੰਜੋਲਾ ਨੇ ਆਖਿਆ ਕਿ ਅਸੀਂ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਕਿ ਜਲਦ ਤੋਂ ਜਲਦ ਇਹਨਾਂ ਹੋਣਹਾਰ ਪਹਿਲਵਾਨਾਂ ਨੂੰ ਇਨਸਾਫ ਦਿੱਤਾ ਜਾਵੇ ਅਤੇ ਦੋਸ਼ੀ ਨੂੰ ਕਾਨੂੰਨ ਦੇ ਕਟਹਿਰੇ ਵਿੱਚ ਖੜਾ ਕੀਤਾ ਜਾਵੇ ਤੇ ਜੇਕਰ ਸਰਕਾਰ ਇਹਨਾਂ ਮਹਿਲਾ ਪਹਿਲਵਾਨਾਂ ਨੂੰ ਇਨਸਾਫ ਨਹੀਂ ਦਿੰਦੀ ਤਾਂ ਹੋਰ ਵੀ ਸੰਘਰਸ਼ ਤੇਜ਼ ਵਿੱਢਿਆ ਜਾਵੇਗਾ।
ਰਵਿੰਦਰ ਸਿੰਘ ਦੀ ਚੈਰੀ। ਅੱਜ ਉਹ ਬ੍ਰਿਜ ਭੂਸ਼ਣ ਵੱਲੋਂ ਜੋ ਉਹਦੇ ਵਿਰੋਧ ਦੇ ਵਿੱਚ ਧਰਨਾ ਲੱਗਿਆ ਹੋਇਆ ਦਿੱਲੀ ਦੇ ਵਿੱਚ, ਭਲਵਾਨਾਂ ਵੱਲੋਂ ਧਰਨਾ ਲਾਇਆ ਹੋਇਆ, ਅਸੀਂ ਉਹਦੇ 'ਚ ਉੱਥੇ ਸ਼ਮੂਲੀਅਤ ਵੀ ਕੀਤੀ ਹੈ, ਜਾ ਕੇ ਵੀ ਆਏ ਨੇ ਇੱਥੋਂ। ਤੇ ਜੋ ਇੰਨੇ ਪੰਦਰਾਂ ਸੋਲਾਂ ਦਿਨ ਤੋਂ ਉੱਥੇ ਧਰਨਾ ਚੱਲ ਰਿਹਾ ਏ, ਕੋਈ ਸੁਣਵਾਈ ਨਹੀਂ ਹੋ ਰਹੀ। ਇਸ ਵਾਸਤੇ ਅੱਜ ਜੋ ਕਾਲ ਦਿੱਤੀ ਗਈ ਹੈ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ, ਉਹ ਅਸੀਂ ਉਰੇ ਮੰਗ ਪੱਤਰ ਡੀ ਸੀ ਸਾਹਿਬ ਨੂੰ ਦੇਣ ਆਏ ਹਾਂ ਤੇ ਬ੍ਰਿਜ ਭੂਸ਼ਣ ਦੇ ਪੁਤਲੇ ਫੂਕਣ ਵਾਸਤੇ ਉਰੇ ਜੋ ਇਹ ਸਾਡੀ ਟੀਮ ਖੜ੍ਹੀ ਹੈਗੀ ਹੈ। ਤੇ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਇਹ 'ਤੇ ਪਰਚਾ ਕੀਤਾ ਜਾਵੇ ਤੇ ਇਹਨੂੰ ਅੰਦਰ ਕੀਤਾ ਜਾਵੇ।
ਅੱਜ ਅਸੀਂ ਇੱਥੇ ਰੋਪੜ ਇਕੱਠੇ ਹੋਏ ਹਾਂ ਜੀ। ਜਿਹੜਾ ਮਤਲਬ ਜ਼ੁਲਮ ਜੋ ਸਾਡੀਆਂ ਧੀਆਂ ਭੈਣਾਂ ਜਿਹੜੀਆਂ ਵਰਲਡ ਲੈਵਲ ਤੇ ਪ੍ਰਧਾਨ ਹੈ, ਉਹਨਾਂ ਵਾਸਤੇ ਅਸੀਂ ਉਹਨਾਂ ਦਾ ਜੋ ਮੋਰਚਾ ਚੱਲ ਰਿਹਾ ਜੀ ਜੰਤਰ ਮੰਤਰ ਤੇ ਦਿੱਲੀ, ਉਹਨਾਂ ਨੂੰ ਇਨਸਾਫ ਨਹੀਂ ਮਿਲਿਆ। ਅਸੀਂ ਉਹਨਾਂ ਨੂੰ ਇਨਸਾਫ ਦਿਵਾਉਣ ਦੀ ਖਾਤਰ ਅੱਜ ਇੱਥੇ ਅਸੀਂ ਰੋਪੜ ਡੀਸੀ ਸਾਹਿਬ ਦੇ ਮੰਗ ਪੱਤਰ ਦੇਣਾ ਹੈ, ਮਤਲਬ ਰਾਸ਼ਟਰਪਤੀ ਜੀ ਨੂੰ, ਵੀ ਉਹਨਾਂ ਨੂੰ ਸਭ ਤੋਂ ਪਹਿਲਾਂ ਉਹ ਜਿਹੜਾ ਬ੍ਰਿਜ ਭੂਸ਼ਣ ਹੈਗਾ ਜੀ, ਉਹਨੂੰ ਫੜ ਕੇ ਉਹਨੂੰ ਅੰਦਰ ਕੀਤਾ ਜਾਵੇ ਜੀ।
ਤੇ ਸਾਡੀਆਂ ਧੀਆਂ ਭੈਣਾਂ ਨੂੰ ਇਨਸਾਫ ਦਵਾਇਆ ਜਾਵੇ। ਤੇ ਅਸੀਂ ਮਤਲਬ ਹਰ ਜਗ੍ਹਾ ਧਰਨੇ ਲਾ ਲਾ ਕੇ, ਬੜੇ ਬੜੇ ਇਕੱਠ ਕਰਕੇ ਹੀ ਸਾਨੂੰ ਜੇ ਇਨਸਾਫ ਮਿਲਣਾ ਹੈ ਤਾਂ ਹੀ ਆਹ ਸਰਕਾਰਾਂ ਦਾ ਕਿਆ ਫਾਇਦਾ। ਮੈਂ ਤਾਂ ਇਹ ਕਹਿਣਾ ਹੈ ਵੀ ਜਦੋਂ ਇੱਕ ਸਾਡੀ ਬੇਟੀ ਇਲਜ਼ਾਮ ਲਾਉਂਦੀ ਆ ਉਹਦੇ ਤੇ, ਮਤਲਬ ਜਾਂ ਇਲਜ਼ਾਮ ਲਾਇਆ ਜਾਂ ਉਹ ਮਤਲਬ ਸੱਚੀ ਗੱਲ ਹੈ, ਤਾਂ ਸਰਕਾਰ ਨੂੰ ਫੌਰੀ ਤੌਰ ਤੇ ਜਦ ਉਹਦੇ ਤੇ ਮਤਲਬ ਐਫ ਆਈ ਆਰ ਹੋਈ ਆ ਤਾਂ ਉਹਨੂੰ ਫੜ ਕੇ ਬੰਦ ਕਰਨਾ ਚਾਹੀਦਾ। ਇਹ ਸਰਕਾਰਾਂ ਇਹਨਾਂ ਗੁੰਡਿਆਂ ਨੂੰ ਪਾਲਦੀਆਂ ਤੇ ਸਾਨੂੰ ਇਨਸਾਫ ਨਹੀਂ ਮਿਲਦਾ ਜੀ। ਪਹਿਲਾਂ ਅਸੀਂ ਇੱਕ ਸਾਲ, ਮਤਲਬ ਇੱਕ ਸਾਲ ਗਿਆਰਾਂ ਬਾਰਾਂ ਮਹੀਨੇ ਧਰਨਾ ਲਾ ਕੇ ਇਨਸਾਫ ਲਿਆ, ਮਤਲਬ ਉਹ ਇਨਸਾਫ ਵੀ ਸਾਡਾ ਅਧੂਰਾ ਹੈ। ਸਾਨੂੰ ਉੱਥੇ ਦਿੱਲੀ ਦੇ ਵਿੱਚ ਜਿਹੜਾ ਅਸੀਂ ਇਕੱਠ ਕਰਿਆ, ਇੱਕ ਸਾਲ ਰਹੇ ਹੈ, ਸਾਡੀਆਂ ਸੱਤ ਸੌ ਤੋਂ ਵੱਧ ਕਿਸਾਨ ਸਾਡੇ ਮਜ਼ਦੂਰ ਸ਼ਹੀਦ ਹੋਏ ਆ ਉੱਥੇ। ਉਹ ਜਿਹੜਾ ਇਨਸਾਫ ਹੈ ਸਾਡਾ ਉਹ ਉਹ ਵੀ ਅਧੂਰਾ। ਹੁਣ ਇਹ ਜਿਹੜਾ ਸਾਡੇ ਕਾਨੂੰਨ ਉਹਨਾਂ ਨੇ ਵਾਪਸ ਲਏ ਆ, ਇਹਨਾਂ ਨੂੰ ਇਹ ਦੁਬਾਰਾ ਲਾਗੂ ਕਰ ਰਹੇ ਹੈ। ਔਰ ਸਾਡਾ ਜਿਹੜਾ ਮੰਡੀਆਂ ਦਾ ਮੰਡੀਆਂ ਦਾ ਸਿਸਟਮ ਨੂੰ ਬੰਦ ਕਰ ਰਹੇ ਹੈ। ਜਿਹੜੇ ਇਹਨਾਂ ਦੇ ਅਡਾਨੀ ਅੰਬਾਨੀਆਂ ਦੇ ਸੈਲੋ ਹੈ, ਉਹਨਾਂ ਨੂੰ ਇਹ ਦੁਬਾਰਾ ਚਾਲੂ ਕਰਕੇ ਉੱਥੇ ਸਾਡੀਆਂ ਮੰਡੀਆਂ ਨੂੰ ਇਹ ਖਤਮ ਕਰ ਰਹੇ। ਸਾਨੂੰ ਇਨਸਾਫ ਮਿਲਣਾ ਚਾਹੀਦਾ, ਨਹੀਂ ਅਸੀਂ ਤਾਂ ਦੁਬਾਰਾ ਮਤਲਬ ਆਪਣਾ ਇਕੱਠ ਕਰਕੇ ਅਸੀਂ ਜੰਤਰ ਇੱਥੇ ਆਪਣੇ ਦਿੱਲੀ ਦੇ ਵਿੱਚ ਬਾਰਡਰ ਤੇ ਜਾ ਕੇ ਅਸੀਂ ਫੇਰ ਧਰਨੇ ਲਾਉਣ ਲਈ ਮਜਬੂਰ ਹੋਵਾਂਗੇ ਜੇ ਸਾਨੂੰ ਇਨਸਾਫ ਨਾ ਮਿਲਿਆ।
Live Tej Channel ਦੇ ਲਈ ਰੂਪਨਗਰ ਤੋਂ ਪੁਲਕਿਤ ਕੁਮਾਰ ਦੀ ਰਿਪੋਰਟ।